ਆਸਟ੍ਰੇਲੀਆ ਦੇ ਵਿੱਚ ਇੱਕ ਅੱਠ ਸਾਲ ਦੇ ਪਿਆਰੇ ਜਿਹੇ ਪੰਜਾਬੀ ਬੱਚੇ ਦੀ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਗੁਰਸ਼ਬਦ ਸਿੰਘ ਵਜੋਂ ਇਸ ਬੱਚੇ ਦੀ ਪਹਿਚਾਣ ਹੋਈ ਹੈ। ਪਿਤਾ ਤਲਵਿੰਦਰ ਸਿੰਘ ਨੇ ਕਿਹਾ ਕਿ ਗੁਰਸ਼ਬਦ ਬਹੁਤ ਹੀ ਪਿਆਰਾ ਅਤੇ ਦਿਆਲੂ ਬੱਚਾ ਸੀ। ਉਸ ਨੂੰ ਇੱਕ ਡਿਸਪਲੇ ਹੋਮ ਦੇ ਸਵੀਮਿੰਗ ਪੂਲ ਦੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਾਇਆ ਗਿਆ। ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉਸ ਦੀ ਜਾਨ ਨਹੀਂ ਬਚਾਈ ਜਾ ਸਕੀ। ਤਾਂ ਕਾਲੀਆ ਸਥਿਤ ਇੱਕ ਡਿਸਪਲੇ ਹੋਮ ਦੇ ਵਿੱਚ ਇਹ ਪੂਰੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ। ਪਿਤਾ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਸਪੈਸ਼ਲ ਸਕੂਲ ਦੇ ਵਿੱਚ ਪੜ੍ਹਦਾ ਸੀ ਅਤੇ ਕਈ ਅਵਾਰਡ ਉਸ ਨੇ ਅੱਠ ਸਾਲ ਦੀ ਉਮਰ ਵਿੱਚ ਜਿੱਤੇ ਸਨ। ਉਹਨਾਂ ਦਾ ਪੁੱਤਰ ਔਟਿਜ਼ਮ ਤੋਂ ਪੀੜਤ ਸੀ, ਤਾਂ ਅਜਿਹੇ ਬੱਚੇ ਪਾਣੀ ਵੱਲ ਅਕਸਰ ਖਿੱਚੇ ਜਾਂਦੇ ਨੇ। ਪਿਤਾ ਨੇ ਮੰਗ ਕੀਤੀ ਹੈ ਕਿ ਜਦੋਂ ਡਿਸਪਲੇ ਹੋਮ ਖੁੱਲ੍ਹੇ ਨਾ ਹੋਣ ਤਾਂ ਉਹਨਾਂ ਦੇ ਪੂਲਾਂ ਨੂੰ ਢੱਕਿਆ ਜਾਣਾ ਚਾਹੀਦਾ ਹੈ, ਤਾਂ ਜੋ ਅਜਿਹੀ ਘਟਨਾ ਮੁੜ ਕਦੇ ਨਾ ਵਾਪਰ ਸਕੇ।